ਮੈਨੂੰ ਸਵੇਰੇ 7:30 ਵਜੇ ਮੇਰੇ ਦਫ਼ਤਰ ਦਾ ਜਹੀ ਹੈ ਗੁਰਪ੍ਰੀਤ ਸਿੰਘ ਨੇ ਮੈਨੂੰ ਫੋਨ ਤੇ ਦੱਸਿਆ ਵੀ ਸਰ ਐਦਾਂ ਕਰਕੇ ਚੋਰੀ ਹੋ ਗਈ ਹੈ ਵੀ ਆਪਣੇ ਜਿੰਦੇ ਥੋੜੇ ਪਏ ਨੇ ਤੇ ਮੈਂ ਤੁਰੰਤ ਛੁੱਟ ਅੱਠ ਕੇ ਉਸੇ ਟਾਈਮ ਇੱਥੇ 5 ਮਿੰਟ ਦੇ ਵਿੱਚ ਦਫ਼ਤਰ 'ਚ ਪਹੁੰਚ ਗਿਆ ਇੱਥੇ ਮੈਂ ਸਾਡੇ ਮਲਾਜ਼ਮਾਂ ਦੇ ਨਾਲ ਆ ਕੇ ਦੇਖਿਆ ਤੇ ਜਿੰਦੇ ਲਗਭਗ ਸਾਰੇ ਜਿੰਦੇ ਥੋੜੇ ਪਏ ਨੇ 11-12 ਜੰਜੇ ਜਿਹੜੇ ਥੋੜੇ ਪਏ ਨੇ ਤੇ ਸਮਾਨ ਚੋਰੀ ਹੋਇਆ ਸਮਾਨ ਚੋਰੀ ਹੋਇਆ ਜਿਹੜਾ ਉਹ ਲਗਭਗ ਤਕਨੀਕੀ ਸਮਾਨ ਚੋਰੀ ਹੋਇਆ ਜਿਵੇਂ ਸਾਡਾ ਬਿਜਲੀ ਦਾ ਸਮਾਨ ਹੈ ਜਿਹੜਾ ਜੀ ਜਿਨਾਂ ਸੀ ਬਿਜਲੀ ਦੀਆਂ ਲਾਈਨਾਂ ਦਾ ਕੰਮ ਕਰਦੇ ਆ ਜਾਂ ਜਿਵੇਂ ਬੈਟਰੀਆਂ ਲੈ ਗਈਆਂ ਕੰਪਿਊਟਰ ਜਿਹੜਾ ਸਾਡੇ ਇਨਵਰਟਰ ਸਿਸਟਮ ਆ ਉਹਦੇ ਬੈਟਰੀਆਂ ਲੈ ਕੇ ਨੇ ਡਰਾਈ ਬੈਟਰੀਜ਼ ਮੇਂ ਵੀ ਹੁੰਦੀ ਨੇ ਉਹ ਲੈ ਕੇ ਨੇ ਤੇ ਇਹ ਜਿਹੜਾ ਕੁਝ ਜਿਹੜਾ ਨਿੱਕ-ਸੁੱਕਾ ਜਿਹੜਾ ਹੈਗਾ ਉਹ ਬਿਜਲੀ ਦਾ ਬਿਜਲੀ ਲਾਈਨਾਂ ਨਾਲ ਸੰਬੰਧਿਤ ਸਮਾਨ ਲੈ ਕੇ ਗਏ ਨੇ ਤੇ ਬਾਕੀ ਜਿਹੜਾ ਹੋਰ ਸਮਾਨ ਆ ਜਿਵੇਂ ਕਾगज ਪੱਤਰ ਨੇ ਫਰੋਲਾ ਫਰੋਲਾ ਫਰੋਲੀ ਕੀਤੀ ਹੋਈ ਹੈ ਜਿਵੇਂ ਸਾਡੀਆਂ ਅਲਮਾਰੀਆਂ ਨੇ ਉਹਨਾਂ ਦੀ ਫਰੋਲਾ ਫਰੋਲੀ ਕੀਤੀ ਹੋਈ ਹੈ ਦੇ ਬਾਰੇ ਅਲਮਾਰੀਆਂ ਦੇ ਵਿੱਚ ਹਜੇ ਕੀ ਰਿਕਾਰਡ ਲੈ ਕੇ ਗਏ ਨੇ ਜਾਂ ਕੋਈ ਹੋਰ ਜ਼ਰੂਰੀ ਰਿਕਾਰਡ ਲੈ ਗਏ ਨੇ ਉਹ ਹਜੇ ਧ੍ਰਾਫਟ ਕਰਨ ਲੱਗੇ ਹੋਏ ਆ ਸਾਡੇ ਦਫ਼ਤਰ ਖੋਲ੍ਹਿਆ ਸੀ ਨੇ ਤੇ ਪੁਲਿਸ ਡਿਪਾਰਟਮੈਂਟ ਵੀ ਆਇਆ ਤੇ ਉਹਨਾਂ ਵੱਲੋਂ ਵੀ ਅੱਧੀ ਡਿਊਟੀ ਕੀਤੀ ਜਾ ਰਹੀ ਹੈ ਤੇ ਬਾਕੀ ਸਮਾਨ ਜਿੰਨਾ ਚੋਰੀ ਹੋਈ ਹੈ ਜੈਕਟ ਨਹੀਂ ਪਤਾ ਲੱਗ ਰਿਹਾ ਕਿਉਂਕਿ ਹਜੇ ਹੁਣੀ ਹਜੇ ਅਸੀਂ ਆਏ ਸੀਗੇ ਉਹ ਦੇਖ ਰਿਆਂਗੇ ਵੀ ਕਿੰਨਾ ਕ ਸਮਾਨ ਚੋਰੀ ਹੋਇਆ ਪਰ ਇਹ ਕਿਹਦੀ ਪੱਗਤੀ ਚੋਰੀ ਲੱਗਦੀ ਹੈ ਇਹ ਦੇਖੋ ਜੀ ਹੈ ਟੈਕਨੀਕਲ ਸਮਾਨ ਚੋਰੀ ਹੈ ਇਹ ਕੋਈ ਜਿਹਨੇ ਇਸ ਤਰ੍ਹਾਂ ਲੱਗਦਾ ਵੀ ਕੋਈ ਬਿਜਲੀ ਦਾ ਕੰਮ ਕਰਨ ਵਾਲਾ ਵਿਅਕਤੀ ਜਿਨੇ ਕੋਈ ਮੰਨ ਲਓ ਕਿ ਠੇਕਦਾਰੀ ਕਰਦਾ ਹੋਵੇ ਜਾਂ ਕੋਈ ਹੋਰ ਕੋਈ ਇਹੋ ਜਿਹਾ ਵਿਅਕਤੀ ਲੱਗਦਾ ਵੀ ਜਿਹਦੇ ਕੰਮ ਆਉਣ ਵਾਲਾ ਸਮਾਨ ਹੈ ਜਾਂ ਫਿਰ ਇਹਨੂੰ ਕਿਤੇ ਉਹ ਜਾ ਕੇ ਵੇਚੂਗਾ ਤੇ ਉਹਦੋਂ ਪਤਾ ਲੱਗੂਗਾ ਸੋ ਸਮਾਨ ਜਿਹੜਾ ਚੋਰੀ ਹੋਇਆ ਉਹ ਟੈਕਨੀਕਲ ਚੋਰੀ ਹੋਇਆ ਇਲੈਕਟ੍ਰੀਕਲ ਦਾ ਸਮਾਨ ਚੋਰੀ ਹੋਇਆ ਸਰ ਸ਼ੱਕ ਦੀ ਜਤਾਈ ਜਾਂਦੀ ਕਿਸੇ ਤੇ ਸ਼ੱਕ ਕਰਕੇ ਸਾਨੂੰ ਸ਼ੱਕ ਸਾਡੇ ਦੇਖ ਜਾਂਗੇ ਬੰਦਿਆਂ ਨੂੰ ਗ੍ਰੈਫਟ ਕਰਨ ਲੱਗੇ ਹੋયા ਹਜੇ ਪੱਕੇ ਤੌਰ ਤੇ ਨਹੀਂ ਕਹਿ ਸਕਦੇ ਤੇ ਸ਼ੱਕ ਤਾਂ ਸਾਨੂੰ ਹੈ ਜਰੂਰ ਪਰ ਹਜੇ ਮੈਂ ਪਬਲੀਕਲੀ ਨਹੀਂ ਕਹਿ ਸਕਦਾ ਉਹ ਅਸੀਂ ਪੁਲਿਸ ਨੂੰ ਉਹਨਾਂ ਦਾ ਨਾਮ ਵਗੈਰਾ ਜਿਹੜੇ ਤੁਹਾਨੂੰ ਸ਼ੱਕ ਹੈਗਾ ਬੰਦਿਆਂ ਦਾ ਉਹ ਦੇ ਦੇਨੇ ਆ ਤੇ ਉਹ ਉਹਨਾਂ ਦੀ ਲੋਕੇਸ਼ਨ ਵਗੈਰਾ ਚੈੱਕ ਕਰਨਗੇ ਉੱਥੋਂ ਪਤਾ ਲੱਗ ਜੇਗਾ ਜੀ ਸਰ ਕੀ ਲੱਗਦਾ ਜੀ ਤੁਸੀਂ ਕ੍ਰਾਂਟ ਸਿਕਿਉਰਿਟੀ ਭਾਗ ਦੀ ਟੀਮ ਵਗੈਰਾ ਚੇਤੀ ਲਾਉਂ ਜੀ ਹਾਂ ਜੀ ਬਿਲਕੁਲ ਜੀ ਇਹ ਹੋਣਾ ਚਾਹੀਦਾ ਹੈਗਾ ਜਿਵੇਂ ਹੁਣ ਪੈਰਾਂ ਦੇ ਨਿਸ਼ਾਨ ਹੈਗੇ ਨੇ ਉੱਥੇ ਪੈਰਾਂ ਦੇ ਨਿਸ਼ਾਨ ਹੈਗੇ ਨੇ ਤੇ ਕੈਮਰੇ ਲੱਗੇ ਨਾਲ ਦੇਲੇ ਕੈਮਰੇ ਦੇ ਉਹ ਖੰਗਾਲਣਾ ਚਾਹੀਦਾ ਮੇਰੇ ਨੁਕਤੇ ਤੇ ਵੀ ਕੈਮਰੇ ਲੱਗੇ ਨੇ ਉੱਥੋਂ ਵਹੀਕਲ ਦਾ ਪਤਾ ਲੱਗ ਸਕਦਾ ਜੀ ਕਿਹੜੇ ਵਹੀਕਲ ਚ ਗਏ ਨੇ ਫ ਫੋਰੈਂਸਿਕ ਨੂੰ ਪੁਲਿਸ ਵਿਭਾਗ ਦੇ ਇਸੇ ਕਰ ਰਹੀ ਹੈ ਫੋਰੈਂਸਿਕ ਵਿਭਾਗ ਨੂੰ ਵੀ ਚਾਹੀਦਾ ਇੱਥੇ ਉਹਨਾਂ ਨੂੰ ਜਿਹੜੀ ਇਨਵੈਸਟੀਗੇਸ਼ਨ ਕਰਨੀ ਚਾਹੀਦੀ ਹੈ ਤਾਂ ਜੋ ਕਿ ਕੱਲ ਨੂੰ ਹੋਰ ਵੱਡਾ ਕੋਈ ਹਾਦਸਾ ਨਾ ਵਾਪਰ ਸਕੇ ਮੈਨੂੰ ਸਵੇਰੇ 7:30 ਵਜੇ ਮੇਰੇ ਦਫ਼ਤਰ ਦਾ ਜਾਈ ਹੈ ਗੁਰਪ੍ਰੀਤ ਸਿੰਘ ਨੇ ਮੈਨੂੰ ਫੋਨ ਤੇ ਦੱਸਿਆ ਵੀ ਸਰ ਐਦਾਂ ਕਰਕੇ ਚੋਰੀ ਹੋ ਗਈ ਹੈ ਵੀ ਆਪਣੇ ਜਿੰਦੇ ਥੋੜੇ ਪਏ ਨੇ ਤੇ ਮੈਂ ਤੁਰੰਤ ਸੁੱਤੇ ਉੱਠ ਕੇ ਉਸੇ ਟਾਈਮ ਇੱਥੇ 5 ਮਿੰਟ ਦੇ ਵਿੱਚ ਦਫ਼ਤਰ 'ਚ ਪਹੁੰਚ ਗਿਆ ਇੱਥੇ ਮੈਂ ਸਾਡੇ ਮਲਾਜਮਾਂ ਦੇ ਨਾਲ ਆ ਕੇ ਦੇਖਿਆ ਤੇ ਜਿੰਦੇ ਲਗਭਗ ਸਾਰੇ ਜਿੰਦੇ ਥੋੜੇ ਪਏ ਨੇ ਯਾਰ ہمارا ਜੰਜਨੇ ਜਿਹੜੇ ਤੋੜੇ ਪਏ ਨੇ ਤੇ ਸਮਾਨ ਚੋਰੀ ਹੋਇਆ ਸਮਾਨ ਚੋਰੀ ਹੋਇਆ ਜਿਹੜਾ ਉਹ ਲਗਭਗ ਤਕਲੀਕੀ ਸਮਾਨ ਚੋਰੀ ਹੋਇਆ ਜਿੰਨੇ ਸਾਡਾ ਬਿਜਲੀ ਦਾ ਸਮਾਨ ਹੈ ਜਿਹੜਾ ਜਿੱਦਣ ਅਸੀਂ ਬਿਜਲੀ ਦੀਆਂ ਲਾਈਨਾਂ ਦਾ ਕੰਮ ਕਰਦੇ ਆ ਜਾਂ ਜਿਵੇਂ ਬੈਟਰੀਆਂ ਲੇਗੀਆਂ ਕੰਪਿਊਟਰ ਜਿਹੜਾ ਸਾਡੇ ਇਨਵਰਟਰ ਸਿਸਟਮ ਆ ਉਹਦੀਆਂ ਬੈਟਰੀਆਂ ਲੈ ਗਏ ਨੇ ਡਰਾਈ ਬੈਟਰੀ ਜਿਵੇਂ ਵੀ ਹੁੰਦੀਆਂ ਨੇ ਉਹ ਲੈ ਗਏ ਨੇ ਤੇ ਇਹੋ ਜਿਹਾ ਕੁਝ ਜਿਹੜਾ ਨਿੱਕ-ਸੁੱਕਾ ਜਿਹੜਾ ਹੈਗਾ ਉਹ ਬਿਜਲੀ ਦਾ ਬਿਜਲੀ ਲਾਈਨਾਂ ਨਾਲ ਸੰਬੰਧਿਤ ਸਮਾਨ ਲੈ ਕੇ ਗਏ ਨੇ ਤੇ ਬਾਕੀ ਜਿਹੜਾ ਹੋਰ ਸਮਾਨ ਆ ਜਿਵੇਂ ਕਾगज ਪੱਤਰ ਨੇ ਫਰੋਲਾ ਫਰਾਲੀ ਕੀਤੀ ਹੋਈ ਹੈ ਜਿਵੇਂ ਸਾਡੀਆਂ ਅਲਮਾਰੀਆਂ ਨੇ ਉਹਨਾਂ ਦੀ ਫਰੋਲਾ ਫਰਾਲੀ ਕੀਤੀ ਹੋਈ ਹੈ ਤੇ ਬਾਕੀ ਅਲਮਾਰੀਆਂ ਦੇ ਵਿੱਚ ਹਜੇ ਕੀ ਰਿਕਾਰਡ ਲੈ ਕੇ ਗਏ ਨੇ ਜਾਂ ਕੋਈ ਹੋਰ ਜ਼ਰੂਰੀ ਰਿਕਾਰਡ ਲੈ ਗਏ ਨੇ ਉਹ ਹਜੇ ਦਰੈਫਟ ਕਰਨ ਲੱਗੇ ਹੋਏ ਆ ਸਾਡੇ ਡਾਕਟਰ ਕੋਲੇ ਸੀ ਨੇ ਤੇ ਪੁਲਿਸ ਡਿਪਾਰਟਮੈਂਟ ਵੀ ਆਇਆ ਤੇ ਉਹਨਾਂ ਵੱਲੋਂ ਵੀ ਅੱਜ ਦੀ ਡਿਊਟੀ ਕੀਤੀ ਜਾ ਰਹੀ ਹੈ ਤੇ ਬਾਕੀ ਸਮਾਨ ਜਿੰਨਾ ਚੋਰੀ ਹੋਈ ਉਹ ਦੀ ਐਗਜੈਕਟਿਵ ਨਹੀਂ ਪਤਾ ਲੱਗ ਰਿਹਾ ਕਿਉਂਕਿ ਹਜੇ ਹੁਣੀ ਹਜੇ ਅਸੀਂ ਆਏ ਸੀਗੇ ਉਹ ਦੇਖ ਰਿਹਾ ਕਿ ਵੀ ਕਿੰਨਾ ਕ ਸਮਾਨ ਚੋਰੀ ਹੋਇਆ ਪਰ ਪਿੱਡੀ ਪੱਧਤੀ ਚੋਰੀ ਲੱਗਦੀ ਹੈ ਇਹ ਦੇਖੋ ਜੀ ਹੈ ਟੈਕਨੀਕਲ ਸਮਾਨ ਚੋਰੀ ਹੈ ਇਹ ਕੋਈ ਜਿਹਨੇ ਇਸ ਤਰ੍ਹਾਂ ਲੱਗਦਾ ਵੀ ਕੋਈ ਬਿਜਲੀ ਦਾ ਕੰਮ ਕਰਨ ਵਾਲਾ ਵਿਅਕਤੀ ਜਿਹਨੇ ਕੋਈ ਮੰਨ ਲਓ ਕਿ ਠੇਕਦਾਰੀ ਕਰਦਾ ਹੋਵੇ ਜਾਂ ਕੋਈ ਹੋਰ ਕੋਈ ਇਹੋ ਜਿਹਾ ਵਿਅਕਤੀ ਲੱਗਦਾ ਵੀ ਜਿਹਦੇ ਕੰਮ ਆਉਣ ਵਾਲਾ ਸਮਾਨ ਹੈ ਜਾਂ ਫਿਰ ਇਹਨੂੰ ਕਿਤੇ ਉਹ ਜਾ ਕੇ ਵੇਚੂਗਾ ਫਿਰ ਉਦੋਂ ਪਤਾ ਲੱਗੂਗਾ ਸੋ ਸਮਾਨ ਜਿਹੜਾ ਚੋਰੀ ਹੋਇਆ ਉਹ ਟੈਕਨੀਕਲ ਚੋਰੀ ਹੋਇਆ ਇਲੈਕਟ੍ਰੀਕਲ ਦਾ ਸਮਾਨ ਚੋਰੀ ਹੋਇਆ ਸਰ ਸ਼ੱਕ ਵੀ ਦੱਤਾ ਜਾ ਸਕੀਏ ਸ਼ੱਕ ਸੇਖੋ ਸਾਨੂੰ ਸ਼ੱਕ ਸਾਡੇ ਦੇਖ ਜਾ ਕੇ ਬੰਦਿਆਂ ਨੂੰ ਦਰਫਤ ਕਰਨ ਲੱਗੇ ਹੋયા ਹਜੇ ਪੱਕੇ ਤੌਰ ਤੇ ਨਹੀਂ ਕਹਿ ਸਕਦੇ ਤੇ ਸ਼ੱਕ ਤਾਂ ਸਾਨੂੰ ਹੈ ਜਰੂਰ ਪਰ ਹਜੇ ਮੈਂ ਪਬਲਿਕਲੀ ਨਹੀਂ ਕਹਿ ਸਕਦਾ ਉਹ ਅਸੀਂ ਪੁਲਿਸ ਨੂੰ ਉਹਨਾਂ ਦਾ ਨਾਮ ਵਗੈਰਾ ਜਿਹੜੇ ਨੂੰ ਤੁਹਾਨੂੰ ਸ਼ੱਕ ਹੈਗਾ ਬੰਦਿਆਂ ਦਾ ਉਹ ਦੇ ਦੇਨੇ ਆ ਤੇ ਉਹ ਉਹਨਾਂ ਦੀ ਲੋਕੇਸ਼ਨ ਵਗੈਰਾ ਚੈੱਕ ਕਰਨਗੇ ਉੱਥੋਂ ਪਤਾ ਲੱਗ ਜੇਗਾ ਜੀ ਤੁਹਾਨੂੰ ਲੱਗਦਾ ਜੀ ਕਿ ਪ੍ਰਾਂਤਿਕ ਭਗਵਾਨ ਦੀ ਟੀਮ ਵਗੈਰਾ ਚੱਲੀ ਆਉਂਦੀ ਹੈ ਹਾਂ ਜੀ ਬਿਲਕੁਲ ਜੀ ਇਹ ਹੋਣਾ ਚਾਹੀਦਾ ਹੈਗਾ ਜਿਵੇਂ ਹੁਣ ਪੈਰਾਂ ਦੇ ਨਿਸ਼ਾਨ ਹੈਗੇ ਨੇ ਉੱਥੇ ਪੈਰਾਂ ਦੇ ਨਿਸ਼ਾਨ ਹੈਗੇ ਨੇ ਤੇ ਕੈਮਰੇ ਲੱਗੇ ਨਾਲ ਦੇਲੇ ਕੈਮਰੇ ਦੇ ਉਹ ਖੰਗਾਲਣਾ ਚਾਹੀਦਾ ਮੇਰੇ ਨੁੜਤੇ ਵੀ ਕੈਮਰੇ ਲੱਗੇ ਨੇ ਉੱਥੋਂ ਵਹੀਕਲ ਦਾ ਪਤਾ ਲੱਗ ਸਕਦਾ ਜੀ ਕਿਹੜੇ ਵਹੀਕਲ ਚ ਫਰੈਂਸਿਕ ਨੂੰ ਪੁਲਿਸ ਵਿਭਾਗ ਦੇ ਸੇ ਕਰ ਰਹੀ ਹੈ ਫਰੈਂਸਿਕ ਵਿਭਾਗ ਨੂੰ ਵੀ ਚਾਹੀਦਾ ਇੱਥੇ ਉਹਨਾਂ ਨੂੰ ਜਿਹੜੀ ਇਨਵੈਸਟੀਗੇਸ਼ਨ ਕਰਨੀ ਚਾਹੀਦੀ ਹੈ ਤਾਂ ਜੋ ਕਿ ਕੱਲ ਨੂੰ ਹੋਰ ਵੱਡਾ ਕੋਈ ਹਾਦਸਾ ਨਾ ਵਾਪਰ ਸਕੇ